ਨਮਸਕਾਰ, ਤੁਸੀਂ ਦੇਖ ਰਹੇ ਹੋ Punjab J K news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਇਸ ਸਮੇਂ ਅਸੀਂ ਮੰਜੀਰੀ, ਆਰੀਆਂ ਦੇ ਮੰਜੀਰੀ ਦੇ ਵਿੱਚ ਖੜ੍ਹੇ ਹਾਂ, ਜਿੱਥੇ ਸਿੰਝ ਮੇਲਾ ਇੱਕ ਕਰਵਾਇਆ ਜਾ ਰਿਹਾ। ਦੇਖੋ ਤਸਵੀਰਾਂ ਤੁਸੀਂ ਕਿ ਲੱਖ ਦਾਤੇ ਦਾ ਮੇਲਾ ਜਿਹੜਾ ਆ ਹਰ ਸਾਲ ਦੀ ਤਰ੍ਹਾਂ ਬੜੀ ਹੀ ਧੂਮਧਾਮ ਨਾਲ ਜਿਹੜਾ ਮਨਾਇਆ ਜਾਂਦਾ ਹੈ। ਇਸ ਸਮੇਂ ਜੇ ਗੱਲ ਕਰੀਏ ਤਾਂ ਭਰਪੂਰ ਮੇਲੇ ਦੇ ਜਿਹੜੀਆਂ ਰੌਣਕਾਂ ਹਨ, ਉਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਰੌਣਕਾਂ ਕਿਸ ਤਰ੍ਹਾਂ ਲੱਗੀਆਂ ਹੋਣੀਆਂ ਹਨ। ਤੇ ਇਸ ਸਮੇਂ ਜਿਹੜੇ ਸਿੰਝ ਦੇ ਵਿੱਚ ਅ, ਪਹਿਲਵਾਨ ਹਨ, ਆਪਣਾ ਜ਼ੋਰ ਵੀ ਦਿਖਾਉਂਦੇ ਹੋਏ ਨਜ਼ਰ ਆ ਰਹੇ ਹਨ। ਉੱਥੇ ਹੀ ਜੇ ਗੱਲ ਕਰੀਏ ਤੇ ਅ, ਸਾਬਕਾ ਵਿਧਾਇਕ ਜਿਹੜੇ ਜੋਗਿੰਦਰਪਾਲ ਸਨ, ਉਹ ਵੀ ਮਹਿਮਾਨ ਤੌਰ ਜਿਹੜੇ ਇੱਥੇ ਪਹੁੰਚੇ ਹਨ। ਲਗਾਤਾਰ ਜਦੋਂ ਦੀ ਉਹਨਾਂ ਦੀ ਅ, ਸਥਿਤੀ ਜਿਹੜੀ ਹੈ ਠੀਕ ਹੋਈ ਹੈ, ਥੋੜ੍ਹਾ ਬਹੁਤਾ ਆਪਣਾ ਅ, ਪੈਰਾਂ ਤੇ ਆਏ ਹਨ ਆਪਰੇਸ਼ਨ ਤੋਂ ਬਾਅਦ, ਜਿਹੜੇ ਲਗਾਤਾਰ ਉਹ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਦੇ ਹੋਏ ਨਜ਼ਰ ਆ ਰਹੇ ਹਨ। ਅੱਜ ਵੀ ਜੇ ਗੱਲ ਕਰੀਏ ਤਾਂ ਉਹਨਾਂ ਵੱਲੋਂ ਅੱਜ ਆਰੀਆਂ ਦੇ ਮੰਜੀਰੇ ਦੇ ਪਿੰਡ ਦੇ ਵਿੱਚ ਆ ਕੇ ਇੱਕ ਸਿੰਝ ਮੇਲੇ ਨੂੰ ਸੰਬੋਧਿਤ ਕਰਦੇ ਹੋਏ ਨਜ਼ਰ ਆਏ ਹਨ। ਉੱਥੇ ਹੀ ਉਹਨਾਂ ਨੇ ਪੀਰ ਬਾਬੇ ਦੀ ਦਰਗਾਹ ਦੇ ਉੱਤੇ ਮੱਥਾ ਟੇਕ ਕੇ ਤੇ ਉਹਨਾਂ ਦਾ ਜਿਹੜਾ ਇਹ ਪਿੰਡ ਦੇ ਵਾਸੀਆਂ ਵੱਲੋਂ, ਸਰਪੰਚਾਂ ਵੱਲੋਂ, ਜਿਹੜੇ ਉਹਨਾਂ ਦੇ ਲੋਕ ਹਨ, ਵਸਿੰਦੇ ਹਨ, ਉਹਨਾਂ ਵੱਲੋਂ ਵਧੀਆ ਢੰਗ ਦੇ ਨਾਲ ਜਿਹੜਾ ਉਹਨਾਂ ਦਾ ਸਵਾਗਤ ਕੀਤਾ, ਫੁੱਲਾਂ ਦੇ ਹਾਰ ਪਾਏ ਹਨ ਤੇ ਪੈਸਿਆਂ ਦੇ ਹਾਰ ਪਾ ਕੇ ਜਿਹੜਾ ਨਿੱਘਾ ਸਵਾਗਤ ਕੀਤਾ ਹੈ। ਇੱਥੇ ਹੀ ਤਸਵੀਰਾਂ ਤੁਹਾਨੂੰ ਲਗਾਤਾਰ ਦੱਸ ਸਕਦੇ ਹਾਂ ਕਿ ਇਸ ਸਮੇਂ ਮੇਲਾ ਜਿਹੜਾ ਭਰਪੂਰ ਭਰਿਆ ਹੋਇਆ ਤੇ ਅ, ਸਾਬਕਾ ਵਿਧਾਇਕ ਜਿਹੜੇ ਜੋਗਿੰਦਰਪਾਲ ਸਨ, ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਵੀ ਜਨਤਾ ਦੇ ਵਿੱਚ ਬਹਿ ਕੇ ਉਹ ਇਹ ਇਹ ਤਸ- ਅ, ਜਿਹੜਾ ਆ ਅ, ਸਿੰਝ ਮੇਲੇ ਦਾ ਨਜ਼ਾਰਾ ਜਿਹੜੇ ਲੈਂਦੇ ਹੋਏ ਨਜ਼ਰ ਆ ਰਹੇ ਹਨ। ਲਗਾਤਾਰ ਜੇ ਗੱਲ ਕਰੀਏ ਤੇ ਉਹਨਾਂ ਵੱਲੋਂ ਹਰ ਇੱਕ ਸਮੇਂ ਜਿਹੜੇ ਜਨਤਾ ਦੇ ਵਿੱਚ ਜਿਹੜਾ ਆ ਅ, ਵਿਚਰਦੇ ਹੋਏ ਨਜ਼ਰ ਆ ਰਹੇ ਆ। ਲੋਕਾਂ ਦਾ ਵੀ ਇੰਨਾ ਕੁ ਪਿਆਰ ਹੈ ਕਿ ਜਿਹੜਾ ਉਹਨਾਂ ਨੂੰ ਹਰ ਵਾਰੀ ਆਪਣੇ ਕਿਸੇ ਨਾ ਕਿਸੇ ਛੋਟੇ-ਮੋਟੇ ਪ੍ਰੋਗਰਾਮ ਦੇ ਵਿੱਚ ਜਿਹੜੇ ਅ, ਸਾਬਕਾ ਵਿਧਾਇਕ ਜਿਹੜੇ ਜੋਗਿੰਦਰਪਾਲ ਹਨ, ਲਗਾਤਾਰ ਜਿਹੜੇ ਉਹ ਉਹਨਾਂ ਲੋਕਾਂ ਦੇ ਵਿੱਚ ਅ, ਆਉਂਦੇ ਹੋਏ ਨਜ਼ਰ ਆ ਰਹੇ ਹਨ। ਦੇਖਦੇ ਹਾਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇੱਥੇ ਜਿਹੜੇ ਆ ਸਰਪੰਚ ਜਿਨ੍ਹਾਂ ਵੱਲੋਂ ਸਿੰਝ ਮੇਲਾ ਕਰਵਾਇਆ ਜਾ ਰਿਹਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news. ਅੱਜ ਆਰੀਆਂ ਸ਼ੇਖੂਪੁਰ ਦੇ ਵਿੱਚ ਪਹੁੰਚੇ ਹੋ ਸਿੰਝ ਮੇਲੇ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਸਰਪੰਚ ਸਾਹਿਬ ਸ਼ੇਖੂਪੁਰ ਮੰਜੀਰੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੰਝ ਮੇਲਾ ਔਰ ਲੰਗਰ ਕਰਾ ਰਹੇ ਨੇ ਬਾਬੇ ਲੱਖ ਦਾਤੇ ਦੇ, ਤੇ ਮੇਰੇ ਵੱਲੋਂ ਸਰਪੰਚ ਸਾਹਿਬ ਨੂੰ ਔਰ ਇਹਨਾਂ ਦੀ ਟੀਮ ਨੂੰ ਲੱਖ ਲੱਖ ਵਧਾਈ ਹੈ। ਔਰ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ ਹੈ, ਇਹਨਾਂ ਦੀ ਟੀਮ ਦੇ ਉੱਤੇ, ਇਹਨਾਂ ਦੇ ਪਿੰਡ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਇਹ ਸਾਰੇ ਹੀ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਕੁਸ਼ਤੀ ਕਰਾਉਂਦੇ ਨੇ ਤੇ ਕੁਸ਼ਤੀ ਕਰਾਉਣੀ ਵੀ ਚਾਹੀਦੀ ਹੈ। ਤੁਸੀਂ ਦੇਖਿਆ, ਜਿਹੜੇ ਵੱਡੇ ਭਲਵਾਨ ਹੈ, ਉਹਨਾਂ ਨੂੰ ਦੇਖ ਕੇ ਛੋਟੇ ਬੱਚੇ ਜਿਹੜੇ ਆ, ਉਹਨਾਂ ਦਾ ਵੀ ਉਤਸ਼ਾਹ ਵੱਧਦਾ ਤੇ ਖਾਸ ਤੌਰ ਦੇ ਉੱਤੇ ਜਿਹੜੇ ਭਲਵਾਨ ਸਿੰਝ ਘੋਲਣ ਵਾਸਤੇ ਆਏ ਨੇ, ਮੇਰੇ ਵੱਲੋਂ ਉਹਨਾਂ ਨੂੰ ਇੱਕ ਸੰਦੇਸ਼ ਹੈ, ਜਿੱਥੇ ਤੁਸੀਂ ਕੁਸ਼ਤੀ ਕਰਨੀ ਹੈ, ਉੱਥੇ ਤੁਸੀਂ ਜੇ ਛੋਟੇ ਬੱਚੇ ਹੋ ਤੇ ਪੜ੍ਹਨਾ ਵੀ ਜ਼ਰੂਰੀ ਹੈ। ਜਿੱਥੇ ਪੜ੍ਹਨਾ ਜ਼ਰੂਰੀ ਹੈ, ਉੱਥੇ ਆਪਣੇ ਆਪਣੇ ਮਾਂ ਪਿਓ ਦੀ ਸੇਵਾ ਕਰਨਾ ਵੀ ਅਤੀ ਜ਼ਰੂਰੀ ਹੈ। ਜਿਹੜੇ ਲੋਕੀ, ਜਿਹੜੇ ਪਰਿਵਾਰ ਆਪਣੇ ਮਾਂ ਪਿਓ ਦੇ ਔਰ ਵੱਡਿਆਂ ਦਾ ਮਾਣ ਸਨਮਾਨ ਕਰਦੇ ਆ, ਹਮੇਸ਼ਾ ਆਪਣੀ ਲਾਈਫ 'ਚੋਂ ਅਗਾਂਹ ਵਧਦੇ ਆ। ਤੇ ਮੇਰੀ ਫੇਰ ਸਰਪੰਚ ਸਾਹਿਬ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।
ਆਓਗੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਤੁਹਾਡੇ ਸਿੰਝ ਮੇਲੇ ਪਹੁੰਚੇ ਨੇ, ਕੀ ਕਹਿਣਾ?
ਠੀਕ ਹੈ ਜੀ, ਸਾਡੇ ਵੱਲੋਂ ਵੀ ਇਹਨਾਂ ਨੂੰ ਲੱਖ ਲੱਖ ਵਧਾਈ ਹੈ। ਇਹ ਹਰ ਸਾਲ ਸਾਡੇ ਮੇਲੇ 'ਚ ਆ ਕੇ ਰੌਣਕ ਵਧਾਉਂਦੇ ਆ, ਸਾਡੀ ਸੇਵਾ ਪਾਣੀ ਵੀ ਕਰਦੇ ਆ, ਸਾਰੇ ਤਰ੍ਹਾਂ ਦਾ ਨੂੰ ਸਹਿਯੋਗ ਦਿੰਦੇ ਆ ਤੇ ਬਹੁਤ ਪਿਆਰ ਦਿੰਦੇ ਸਾਨੂੰ, ਬੜੇ ਵਧੀਆ ਬੰਦੇ ਆ ਜੀ।
ਦੇਖਿਆ ਜਾਏ ਕਿ ਉਹਨਾਂ ਦੀ ਸਥਿਤੀ ਵੀ ਅਜੇ ਠੀਕ ਨਹੀਂ ਹੈਗੀ ਸਿਹਤ, ਫਿਰ ਵੀ ਉਹ ਆਪਣੇ ਬਿਨਾਂ ਜਾਨ ਦੀ ਪਰਵਾਹ ਕੀਤੇ ਹੋਏ।
ਫਿਰ ਵੀ ਫਿਰ ਵੀ ਦੇਖ ਲਓ, ਆਪਣੀ ਜਾਨ ਤੇ ਖੇਲ ਕੇ ਤਾਂ ਵੀ ਘਰ ਘਰ, ਪਿੰਡ ਪਿੰਡ ਫਿਰ ਰਹੇ ਆ। ਇਹ ਲੋਕਾਂ ਦੀ ਗਲਤੀ ਹੈ ਜਿਹੜੇ ਇੱਥੋਂ ਤੱਕ ਇਹਨਾਂ ਨੂੰ ਪਹੁੰਚਾ ਰਹੇ ਵੀ ਨਹੀਂ ਵੋਟ ਪਏ ਪੂਰੇ। ਚਲੋ ਅੱਗੇ ਆਉਣ ਵਾਲੇ ਟਾਈਮ ਦਾ ਤੇ ਸਿੱਧੇ ਸਿੱਧੇ ਹੀ ਆ।
ਬਿਲਕੁਲ, ਉਹ ਤੇ ਹੈ ਹੀ ਹੈ। ਆਉਣ ਵਾਲੇ ਟਾਈਮ 'ਚ ਨਹੀਂ ਕੋਈ ਧੋਖਾ ਹੁੰਦਾ।
ਕਿੰਨਵਾਂ ਛਿੰਝ ਮੇਲਾ ਕਰਾਇਆ ਜਾ ਰਿਹਾ?
ਇਹ ਲੱਖ ਦਾ ਬਾਬਾ ਦੇ ਕਰਾਨੇ ਸਿੰਝ ਮੇਲਾ ਜੀ। ਅਸੀਂ ਅਸੀਂ ਪੰਜੇ ਭਰਾ ਆਪਣੇ ਗਰਾਈ ਕਰਕੇ, ਕੋਈ ਪਿੰਡ ਦਾ ਸਹਿਯੋਗ ਹੋ ਜਾਂਦਾ, ਕੋਈ ਸੌ ਕੋਈ ਦੇ, ਕੋਈ ਦੋ ਸੌ ਦੇ ਦਾ, ਤੇ ਅਸੀਂ ਪੰਜੇ ਭਰਾ ਕਰਕੇ ਇਕੱਠਾ ਹੀ ਜੱਗ ਜੁੱਗ ਤੇ ਸਿੰਝ ਸੁੰਝ ਕਰਾਈ ਦੀ, ਹਰ ਸਾਲ ਕਰਾਈ ਦੀ।